ਆ ਦੇਖੋ ਜੀ।
ਇੱਧਰੋਂ ਹੋ ਜਾਓ, ਐਂ ਹੋ ਜਾਓ, ਅੱਗੇ ਆ ਜਾਓ ਸਰ, ਪ੍ਰਧਾਨ ਸਾਹਿਬ।
ਦੇਖੋ ਜੀ।
ਹੁਣ ਮੈਂ ਬੇਨਤੀ ਕਰੂੰਗਾ MLA ਸਾਹਿਬ ਨੂੰ, ਸਰਦਾਰ ਲਖਬੀਰ ਸਿੰਘ ਰਾਏ ਆਪਣਾ ਬਚਨ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪੀ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸੰਗਤ ਰੂਪ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜੋ ਸਾਡੇ ਨੌਵੇਂ ਗੁਰੂ ਸਾਹਿਬ ਨੇ, ਉਹਨਾਂ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸ- ਜਿਹੜਾ ਸ਼ਤਾਬਦੀ ਆਪਾਂ ਮਨਾ ਰਹੇ ਹਾਂ, ਜਾਂ ਸਮਾਗਮ ਕਹਿ ਲਓ, ਆਪਾਂ ਮਨਾ ਰਹੇ ਹਾਂ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਉਪਰਾਲਾ ਕੀਤਾ ਕਿ ਸਾਰੇ ਉਹ ਥਾਂ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਕੀਰਤਨ ਸਮਾਗਮ ਕਰਾਏ ਜਾਣ। ਉਹਦੇ ਤਹਿਤ ਅੱਜ ਆਪਾਂ ਜਿਹੜਾ ਪਿੰਡ ਜਖਵਾਲੀ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਆ ਕੇ ਸੰਗਤਾਂ ਨੂੰ ਤਾਰਿਆ ਸੀ ਉਹਨਾਂ ਨੇ, ਉੱਥੇ ਕੀਰਤਨ ਸਮਾਗਮ ਕਰਾਇਆ। ਭਾਈ ਲਵਪ੍ਰੀਤ ਸਿੰਘ ਜੀ ਔਰ ਉਹਨਾਂ ਦੇ ਜਥੇ ਨੇ ਬੜਾ ਰਸਮੀ ਕੀਰਤਨ ਕੀਤਾ। ਇਹ ਸਮਾਗਮ ਅੱਜ ਦੇ ਕੋਈ ਪੋਲੀਟੀਕਲ ਨਹੀਂ ਹੈ, ਇਹ ਕਿਸੇ ਪਾਰਟੀ ਦਾ ਨਹੀਂ ਹੈਗਾ, ਇਹ ਸਰਕਾਰ ਦਾ, ਆਮ ਲੋਕਾਂ ਦਾ। ਇਹਦਾ ਮਕਸਦ ਸਿਰਫ ਇਹ ਨਹੀਂ ਹੈ ਕਿ ਜੋ ਆਪਾਂ ਤਿੰਨ ਸੌ ਪੰਜਾਹਵੀਂ ਸ਼ਤਾਬਦੀ, ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਉਹਦੇ ਲਈ ਸੰਗਤਾਂ ਦੇ ਵਿੱਚ ਜਿਹੜਾ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਕਈ ਪੱਖ ਐਸੇ ਨੇ ਕਿ ਉਹ ਸਾਡੇ ਨੌਲੇਜ 'ਚ ਨਹੀਂ ਹੈਗੇ ਜਾਂ ਅਸੀਂ ਪੜ੍ਹੇ ਨਹੀਂ ਹੈਗੇ, ਉਹ ਸੰਗਤਾਂ ਵਿੱਚ ਜਾਣ। ਇੱਕ ਦੂਜਾ ਜਿਹੜਾ ਤੇਈ ਨਵੰਬਰ, ਚੌਵੀ ਨਵੰਬਰ, ਪੱਚੀ ਨਵੰਬਰ, ਜਿਸ ਦਿਨ ਗੁਰਪੁਰਬ ਹੈ, ਉਹ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਮਾਗਮ ਕੀਤੇ ਨੇ, ਕਰਨ ਜਾ ਰਹੀ ਹੈ ਸੌਰੀ, ਜਿਹਦੇ ਵਿੱਚ ਸਾਡੇ ਬਹੁਤ ਵੱਡੇ ਵੱਡੇ ਵਿਦਵਾਨ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਸਾਨੂੰ ਜਾਣਕਾਰੀ ਦੇਣਗੇ, ਕੀਰਤਨ ਸਮਾਗਮ ਹੋਣਗੇ ਔਰ ਇੱਕ ਪੰਜਾਬ 'ਚ ਪਹਿਲੀ ਵਾਰ ਲੇਜ਼ਰ ਨਾਲ ਗੁਰੂ ਸਾਹਿਬ ਦੀ ਜਿਵੇਂ ਸ਼ਹਾਦਤ ਤੇ ਇੱਕ ਪ੍ਰੋਗਰਾਮ ਕੀਤਾ ਜਾਊਗਾ। ਸੋ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਪਹਿਲੀ ਵਾਰ ਅਸੀਂ ਦੇਖਾਂਗੇ। ਉਹਦੇ ਲਈ ਸੰਗਤ ਨੂੰ ਅਪੀਲ ਕਰਨਾ ਕਿ ਹਰ ਇੱਕ ਤਹਿਸੀਲ ਚੋਂ ਸਰਕਾਰ ਦੁਆਰਾ ਬੱਸਾਂ ਮੁਫਤ ਰੂਪ ਦੇ ਵਿੱਚ ਜਾਣਗੀਆਂ, ਸੰਗਤ ਨੇ ਬਸ ਬੈਠਣਾ ਹੀ ਹੈ, ਬਾਕੀ ਉੱਥੇ ਖਾਣ ਪੀਣ ਦਾ, ਰਹਿਣ ਦਾ ਸਾਰਾ ਪ੍ਰਬੰਧ ਸਰਕਾਰ ਦਾ ਹੋਊਗਾ।
ਕਿਉਂਕਿ ਅਸੀਂ ਕਿਸਮਤ ਵਾਲੇ, ਜਿਹਨੇ ਆਪਾਂ ਸੰਗਤ ਬੈਠੇ ਆ ਨਾ, ਆਪਾਂ ਬਹੁਤ ਕਿਸਮਤ ਵਾਲੇ ਕਿ ਤਿੰਨ ਸੌ ਪੰਜਾਹਵੀਂ ਸ਼ਹੀਦੀ ਸਮਾਗਮ ਮਨਾ ਰਹੇ ਹਾਂ। ਜਦੋਂ ਚਾਰ ਸੌ ਸਾਲਾ ਸਮਾਗਮ ਆਉਣਾ, ਉਹਨਾਂ ਚੋਂ ਆਪਾਂ ਪਤਾ ਨਹੀਂ ਕਿੰਨੇ ਕਿੰਨੇ ਬਚਣਾ, ਬਹੁਤ ਘੱਟ ਇੱਥੇ ਆਪਾਂ ਹੋਵਾਂਗੇ, ਉਹ ਆਪਣੇ ਬੱਚੇ ਉਹ ਮਨਾਉਣਗੇ। ਸੋ ਆਪਾਂ ਸਾਰੇ ਇਹ ਕਰਮ ਵਾਲੇ ਆ ਕਿ ਉਹਨਾਂ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸਮਾਗਮ ਜਿਹੜਾ ਆਪਾਂ ਕਰ ਰਹੇ ਹਾਂ। ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਆਪਾਂ ਸਾਰੇ ਜਾਣਦੇ ਹਾਂ। ਐਡੀ ਵੱਡੀ ਸ਼ਹਾਦਤ ਦੁਨੀਆ ਤੇ ਨਹੀਂ ਹੋਈ ਕਿਤੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਜਦੋਂ ਪੰਡਤ ਆਏ ਕਿ ਸਾਡਾ ਜਿਹੜਾ ਧਰਮ ਹੈ ਉਹ ਧੱਕੇ ਨਾਲ ਪਰਿਵਰਤਨ ਕੀਤਾ ਜਾ ਰਿਹਾ, ਬਦਲਾਇਆ ਜਾ ਰਿਹਾ, ਕਤਲੇਆਮ ਹੋ ਰਿਹਾ, ਸਾਡੀ ਰੱਖਿਆ ਕਰੋ। ਤਾਂ ਗੁਰੂ ਤੇਗ ਬਹਾਦਰ ਸਾਹਿਬ ਸੰਗਤ ਵਿੱਚ ਬੈਠੇ ਸੀ, ਸਾਰੇ ਜਿੰਨੇ ਪੰਡਤ ਆਏ ਸੀ, ਤਾਂ ਕਹਿਣ ਲੱਗੇ ਕਿ ਇੱਕ ਬਹੁਤ ਵੱਡੇ ਰਹਿਬਰ ਦੀ ਸ਼ਹਾਦਤ ਨਾਲ ਇਹ ਰੁਕ ਸਕਦਾ ਹੈ। ਤਾਂ ਬਾਲ ਗੁਰੂ ਗੋਬਿੰਦ ਸਿੰਘ ਸਾਹਿਬ, ਦਸਵੇਂ ਗੁਰੂ ਸਾਹਿਬ ਆਪਣੇ, ਉਹਨਾਂ ਨੇ ਕਿਹਾ ਕਿ ਥੋਤੋਂ ਵੱਡਾ ਰਹਿਬਰ, ਥੋਤੋਂ ਵੱਡਾ ਬ੍ਰਹਮ ਗਿਆਨੀ ਕੌਣ ਹੋ ਸਕਦਾ ਹੈ? ਤਾਂ ਗੁਰੂ ਸਾਹਿਬ ਨੇ ਮਨ ਬਣਾਇਆ ਕਿ ਇਨਸਾਨੀਅਤ ਲਈ, ਔਰ ਆਪਾਂ ਕਹਿ ਸਕਦੇ ਹਾਂ ਜਿਹੜਾ ਆਪਾਂ ਹਿਊਮਨ ਰਾਈਟਸ ਕਹਿੰਦੇ ਹਾਂ, ਮਨੁੱਖੀ ਅਧਿਕਾਰਾਂ ਨੂੰ, ਉਹਦੇ ਲਈ ਉਹਨਾਂ ਨੇ ਆਪਣੀ ਸ਼ਹਾਦਤ ਦੇਣ ਦਾ ਫੈਸਲਾ ਕੀਤਾ। ਦੁਨੀਆ ਦੇ ਉਹ ਪਹਿਲੇ ਰਹਿਬਰ, ਪਹਿਲੇ ਗੁਰੂ, ਦੁਨੀਆ ਦੇ ਕਿਤੇ ਹੋਰ ਮਿਸਾਲ ਨਹੀਂ ਜਿੱਥੇ ਆਪ ਚੱਲ ਕੇ ਗਏ ਕਿ ਮੈਂ ਸ਼ਹਾਦਤ ਦੇਣੀ ਹੈ। ਇਹ ਗੱਲ ਨੋਟ ਕਰਿਓ ਕਿ ਆਪ ਚੱਲ ਕੇ ਗਏ। ਆਪਾਂ ਨੇ ਦੇਖਿਆ ਦੁਨੀਆ ਦੇ ਵਿੱਚ ਕਿ ਕੋਈ ਫੜ ਲਿਆ, ਉਹਨੂੰ ਗ੍ਰਿਫਤਾਰ ਕਰ ਲਿਆ, ਫਿਰ ਉਹਦੀ ਸ਼ਹਾਦਤ ਹੋਈ। ਗੁਰੂ ਸਾਹਿਬ ਆਪ ਚੱਲ ਕੇ ਗਏ ਆਗਰੇ, ਉਹਨਾਂ ਨੇ ਕਿਹਾ ਜਦ ਦਿੱਲੀ ਆ ਗਏ, ਫਿਰ ਉਹ ਉਹਨਾਂ ਦੇ ਜਿਹੜੇ ਮੁਗਲਾਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਪਕੜ ਕੇ ਲੈ ਕੇ ਗਏ, ਗ੍ਰਿਫਤਾਰ ਕੀਤਾ ਉਹਨਾਂ ਨੂੰ। ਇੱਥੋਂ ਪ੍ਰਚਾਰ ਕਰਦੇ ਚਲੇ ਗਏ ਕਿ ਸ਼ਹਾਦਤ ਦਾ ਜਿਹੜਾ ਜਾਮ ਪੀਣਾ ਔਰ ਹਿੰਦੂ ਧਰਮ ਬਚਾਉਣਾ। ਸੋ ਗੁਰੂ ਸਾਹਿਬ ਇਕੱਲੇ ਸਿੱਖਾਂ ਦੇ ਨਹੀਂ ਹੈਗੇ, ਗੁਰੂ ਸਾਹਿਬ ਸਾਰੇ ਧਰਮਾਂ ਦੇ। ਤਾਂ ਹੀ ਤਾਂ ਆਪਾਂ ਕਹਿੰਦੇ ਹਾਂ ਹਿੰਦੀ ਚਾਦਰ, ਉਂਝੋ ਥੋੜ੍ਹੀ ਕਿਹਾ ਜਾਂਦਾ ਗੁਰੂ ਸਾਹਿਬ ਨੂੰ। ਹਿੰਦੀ ਚਾਦਰ ਇਸ ਲਈ ਕਿਹਾ ਜਾਂਦਾ ਕਿ ਉਹਨਾਂ ਨੇ ਪੂਰੇ ਹਿੰਦੁਸਤਾਨ ਨੂੰ ਆਪਣੀ ਸ਼ਹਾਦਤ ਦੇ ਕੇ ਉਹਦੀ ਰੱਖਿਆ ਕੀਤੀ। ਕਿਹਾ ਕਿ ਨਹੀਂ, ਤੁਸੀਂ ਕਿਸੇ ਦਾ ਧਰਮ ਜਬਰੀ ਨਹੀਂ ਪਰਿਵਰਤਨ ਕਰ ਸਕਦੇ। ਇੱਕ ਬਹੁਤ ਵੱਡੀ ਇਨਕਲਾਬੀ ਕ੍ਰਾਂਤੀਕਾਰੀ ਸ਼ਹਾਦਤ ਸੀ ਜਿਹਦੇ ਨਾਲ ਇਹ ਧਰਮ ਪਰਿਵਰਤਨ ਦੀ ਲਹਿਰ ਰੁਕੀ, ਕਤਲੇਆਮ ਰੁਕਿਆ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਜੇ ਮੁਗਲ ਰਾਜਾ ਮੈਨੂੰ ਧਰਮ ਪਰਿਵਰਤਨ ਲਈ ਮਜਬੂਰ ਮਨਾ ਲਵੇ ਤਾਂ ਸਾਰੇ ਜਿਹੜੇ ਪੰਡਤ ਨੇ ਉਹ ਧਰਮ ਪਰਿਵਰਤਨ ਕਰ ਲੈਣਗੇ। ਸੋ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੁਸਤਾਨ ਨੂੰ ਬਚਾਇਆ।
ਅੱਜ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਧਰਮ ਬਾਰੇ ਜਾਣਕਾਰੀ ਹਾਸਲ ਕਰੀਏ। ਔਰ ਜਦੋਂ ਸ਼ਹਾਦਤ ਹੋਈ, ਆਪਾਂ ਸਾਰੇ ਜਾਣਦੇ, ਦੇਖੋ ਕਿੱਡੀ ਵੱਡੀ ਸ਼ਹਾਦਤ ਸੀ। ਉਹਨਾਂ ਦੇ ਤਿੰਨ ਸਿੰਘ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੂੰ ਪੁੱਛਿਆ ਗਿਆ ਕਿ ਗੁਰੂ ਸਾਹਿਬ ਤਾਂ ਅਸੀਂ ਸ਼ਹਾਦਤ ਕਰਦੇ, ਤੁਸੀਂ ਦੱਸੋ, ਤੁਸੀਂ ਦੀਨ ਕਬੂਲਦੇ ਹੋ, ਤੁਸੀਂ ਧਰਮ ਪਰਿਵਰਤਨ ਕਰਦੇ ਹੋ? ਧਰਮ ਕੋਈ ਮਾੜਾ ਨਹੀਂ, ਮੈਂ ਇੱਥੇ ਦੱਸਣਾ ਚਾਹੁੰਦਾ, ਮੁਸਲਮਾਨ ਧਰਮ ਵੀ ਮਾੜਾ ਨਹੀਂ ਹੈਗਾ, ਜਿਹੜੇ ਹੁਕਮਰਾਨ ਨੇ ਉਹ ਮਾੜੇ ਹੁੰਦੇ ਆ। ਸਾਈਂ ਮੀਆਂ ਮੀਰ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਪੱਥਰ ਨੀਂਹ ਰੱਖੀ ਸੀ, ਸੌਰੀ, ਉਹ ਵੀ ਮੁਸਲਮਾਨ ਸਨ, ਗੁਰੂ ਸਾਹਿਬ ਦੇ ਪੈਰੋਕਾਰ ਸਨ। ਧਰਮ ਕੋਈ ਮਾੜਾ ਨਹੀਂ, ਇਨਸਾਨ ਮਾੜੇ ਹੁੰਦੇ ਆ। ਇਨਸਾਨ ਜਿਹੜੇ ਉਹ ਜ਼ੁਲਮ ਕਰਦੇ ਆ। ਤਾਂ ਤਿੰਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਸ਼ਹਾਦਤ ਦੇਣ ਲਈ ਤਿਆਰ ਹਾਂ, ਅਸੀਂ ਆਪਣਾ ਧਰਮ ਨਹੀਂ ਬਦਲਾਂਗੇ। ਸੋ ਉਹਨਾਂ ਦੀ ਸ਼ਹਾਦਤ ਜਦੋਂ ਸਟਾਰਟ ਕੀਤੀ, ਆਪਾਂ ਸਾਰੇ ਜਾਣਦੇ ਹਾਂ ਵੀ ਕਿਵੇਂ ਆਰੇ ਨਾਲ ਚੀਰੇ ਗਏ, ਫਿਰ ਰੂੰ ਬੰਨ੍ਹ ਕੇ ਅੱਗ 'ਚ ਜਲਾਏ ਗਏ, ਚਰਖੜੀ ਤੇ ਚੜਾਏ ਗਏ ਤਿੰਨੇ ਸਿੰਘ। ਔਰ ਉਹਨਾਂ ਨੂੰ ਜਦੋਂ ਤੁਸੀਂ ਦੇਖੋਗੇ, ਬਾ ਕਮਾਲ ਇੱਕ ਬਹੁਤ ਵੱਡੀ ਗੱਲ ਸੀ ਕਿ ਉਹਨਾਂ ਨੂੰ ਆਖਰੀ ਇੱਛਾ ਪੁੱਛੀ ਗਈ। ਇਹ ਆਪਾਂ ਸਾਰੇ ਜਾਣਦੇ ਹਾਂ, ਜਦੋਂ ਕਿਸੇ ਦੀ ਕੁਰਬਾਨੀ ਹੁੰਦੀ ਹੈ, ਸ਼ਹਾਦਤ ਹੁੰਦੀ ਹੈ, ਫਾਂਸੀ ਦਿੰਦੇ ਆ, ਤਾਂ ਉਹਨਾਂ ਨੂੰ ਆਖਰੀ ਇੱਛਾ ਪੁੱਛੀ ਜਾਂਦੀ ਹੈ। ਦੁਨੀਆ ਦੇ ਵਿੱਚ ਜਦੋਂ ਵੀ ਸ਼ਹਾਦਤਾਂ ਹੋਈਆਂ ਤਾਂ ਕੋਈ ਕਹਿੰਦਾ ਮੇਰੇ ਘਰ ਵਾਲੇ ਨੂੰ ਮਿਲਾ ਦਿਓ, ਕੋਈ ਕਹਿੰਦਾ ਜੀ ਮੇਰਾ ਆਹ ਸਿਸਟਮ, ਮੈਂ ਚਾਹੁੰਦਾ ਜਾਣਾ, ਮੱਥਾ ਟੇਕਣਾ ਚਾਹੁੰਦਾ, ਕਿਤੇ ਧਰਮ ਸਥਾਨ ਜਾਣਾ ਚਾਹੁੰਦਾ, ਕੁਝ ਵੀ ਹੋ ਸਕਦੀ ਹੈ ਆਖਰੀ ਇੱਛਾ। ਉਹ ਸਰਕਾਰਾਂ ਕਰਦੀਆਂ ਹੀ ਕਰਦੀਆਂ ਹੁੰਦੀਆਂ ਨੇ, ਅੱਜ ਤੋਂ ਨਹੀਂ, ਮੁੱਢ ਕਦੀਮ ਤੋਂ ਜਦੋਂ ਤੋਂ ਦੁਨੀਆ ਸਟਾਰਟ ਹੋਈ ਆ ਉਹ ਮੰਨਦੀਆਂ ਮੰਨਦੀਆਂ ਨੇ। ਇੱਕ ਪਰੰਪਰਾ ਹੈ ਦੁਨੀਆ ਦੇ ਵਿੱਚ, ਕਿਸੇ ਨੂੰ ਕੁਰਬਾਨੀ ਜਾਂ ਦਿੰਦੇ ਆ, ਕੁਰਬਾਨੀ ਵੇਲੇ, ਸ਼ਹਾਦਤ ਵੇਲੇ ਜਾਂ ਫਾਂਸੀ ਵੇਲੇ। ਤਾਂ ਤਿੰਨਾਂ ਤਿੰਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਦੱਸੋ, ਆਪਣੇ ਪਰਿਵਾਰ ਨੂੰ ਮਿਲਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ਤੁਹਾਡੀ ਸ਼ਹਾਦਤ ਤਾਂ ਤੈਅ ਆ, ਟਾਈਮ ਵੀ ਫਿਕਸ ਹੋਇਆ। ਤਾਂ ਉਹਨਾਂ ਨੇ ਪਤਾ ਕੀ ਮੰਗਿਆ ਸੀ, ਜਾਣਦੇ ਆਪਾਂ? ਉਹਨਾਂ ਨੇ ਕਿਹਾ ਕਿ ਜਦੋਂ ਸਾਡੀ ਸ਼ਹਾਦਤ ਹੋਵੇ, ਸਾਡਾ ਗੁਰੂ ਸਾਡੇ ਸਾਹਮਣੇ ਹੋਣਾ ਚਾਹੀਦਾ, ਸਾਡੀਆਂ ਅੱਖਾਂ ਦੇ ਸਾਹਮਣੇ ਹੋਵੇ। ਸੋ ਦੇਖੋ ਕਿੱਡੀ ਵੱਡੀ ਸ਼ਹਾਦਤ ਔਰ ਕਿੱਡੀ ਵੱਡੀ ਉਹਨਾਂ ਦੀ ਸੋਚ ਕਿ ਅਸੀਂ ਆਪਣੇ ਗੁਰੂ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਸ਼ਹਾਦਤ ਦੇਣੀ। ਅਸੀਂ ਆਪਣੇ ਹਿਸਟਰੀ ਨੂੰ ਜਾਣਦੇ ਹੀ ਨਹੀਂ, ਅਸੀਂ ਆਪਣੇ ਧਰਮ ਬਾਰੇ ਜਾਣਦੇ ਹੀ ਨਹੀਂ। ਸੋ ਬਹੁਤ ਵੱਡੀ ਸ਼ਹਾਦਤ ਸੀ। ਇਹਦਾ ਮਕਸਦ ਸਰਕਾਰ ਦਾ ਹੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ, ਕਾਂਗਰਸ, ਅਕਾਲੀ, ਬੀਜੇਪੀ ਕੋਈ ਇੱਥੇ ਮਤਲਬ ਨਹੀਂ, ਆਪਾਂ ਸੰਗਤ ਹੈ ਇੱਥੇ ਸਾਰਿਆਂ ਨੇ, ਆਪਾਂ ਜਿਹੜੇ ਪ੍ਰੋਗਰਾਮ ਨੇ ਉਹਨਾਂ 'ਚ ਸ਼ਾਮਲ ਹੋਣਾ ਹੈ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਦੱਸੀਏ ਅਸੀਂ, ਜਿਹੜੇ ਸਾਡੇ ਬੱਚੇ ਆ ਨਾ, ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ।
ਜਦੋਂ ਕਈ ਵਾਰ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਸੱਠ, ਸੱਤਰ, ਅੱਸੀ ਤੱਕ ਜਦੋਂ ਕੋਈ ਵੱਡੇ ਵੱਡੇ ਫੰਕਸ਼ਨਾਂ ਦੀਆਂ, ਕੋਈ ਮੇਲਿਆਂ ਦੀਆਂ ਪਿਕਚਰਾਂ ਆਉਂਦੀਆਂ ਨੇ, ਛੋਟੀ ਕਦੇ ਪਿਕਚਰਾਂ ਕਲਿੱਪ ਕਰੀਆਂ ਵੀ ਹੁੰਦੀਆਂ ਨੇ, ਤਾਂ ਉਹਨਾਂ 'ਚ ਦੇਖੋਗੇ ਤੁਸੀਂ ਮੈਕਸੀਮਮ ਪੱਗਾਂ ਹੁੰਦੀਆਂ ਨੇ। ਅੱਜ ਜੇ ਆਪਾਂ ਇਹੀ ਚੀਜ਼ ਕਿਤੇ ਮੇਲੇ ਤੇ ਪਿਕਚਰ ਕਰੀਏ, ਕਿਸੇ ਫੰਕਸ਼ਨ ਤੇ ਪਿਕਚਰ ਕਰੀਏ, ਫੋਟੋ ਖਿੱਚੀਏ, ਤਾਂ ਪੱਗਾਂ ਨਹੀਂ ਦਿਖਦੀਆਂ। ਕਿਉਂ ਬਈ? ਸ਼ਹਾਦਤ ਤਾਂ ਸਾਡੇ ਲਈ ਦੇ ਕੇ ਗਏ ਨੇ, ਉਹ ਆਪਣੇ ਪਰਿਵਾਰ ਲਈ ਥੋੜ੍ਹੀ ਦੇ ਕੇ ਗਏ ਸੀ। ਸੋ ਸਾਨੂੰ ਅੱਜ ਗੁਰੂ ਸਾਹਿਬ ਦੇ ਦੱਸੇ ਪੂਰਨਿਆਂ ਤੇ ਚੱਲਣ ਦੀ ਲੋੜ ਹੈ। ਇਹੀ ਸਰਕਾਰ ਦਾ ਮਕਸਦ ਹੈ ਕਿ ਗੁਰੂ ਸਾਹਿਬ ਨੇ ਜਿਹੜੀ ਕੁਰਬਾਨੀ ਦਿੱਤੀ, ਜੋ ਸਾਨੂੰ ਸਿੱਖਿਆ ਦੇ ਕੇ ਗਏ, ਉਹ ਤੇ ਚੱਲਿਆ ਜਾਵੇ। ਸੋ ਸਾਰੀ ਸੰਗਤ ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਪੰਜਾਬ ਸਰਕਾਰ ਵੱਲੋਂ ਇਹ ਕੋਈ ਪੋਲੀਟੀਕਲ ਮਾਈਲੇਜ ਲੈਣ ਲਈ ਨਹੀਂ, ਇਹ ਸਿਰਫ ਤੇ ਸਿਰਫ ਜਿਹੜਾ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਮਨਾਉਣਾ ਹੈ ਉਹਦੇ ਲਈ ਗੁਰੂ ਸਾਹਿਬ ਦੀ ਜੋ ਉਹਨਾਂ ਨੇ ਕੁਰਬਾਨੀ ਦਿੱਤੀ ਉਹਦੇ ਹਰ ਇੱਕ ਪੱਖ ਤੇ ਜਾਣਨ ਲਈ ਇਹ ਸਮਾਗਮ ਰੱਖੇ ਗਏ ਨੇ। ਸਾਰੀ ਸੰਗਤ ਦਾ ਸਰਕਾਰ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।